ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਸੰਗਤਾਂ ਤੱਕ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ, ਉਹ ਸਾਡੀ ਹੈ ਅਨਿਸ਼ਚਿਤ ਪੜਨਾਂਵ, ਇਨਡੈਫੀਨਿਟ ਪ੍ਰੋਨਾਊਨ ਦੇ ਉੱਤੇ। ਸਾਧ ਸੰਗਤ, ਇਹਨਾਂ ਦੇ ਸਾਰਿਆਂ ਦੀਆਂ ਆਹ ਨਿਸ਼ਾਨੀਆਂ ਲਿਖੀਆਂ ਨੇ ਔਰ ਉਸ ਤੋਂ ਬਾਅਦ ਜਿਹੜੀ ਇਹ ਇਹਨਾਂ ਦੀ ਕਰਨੀ ਹੈ ਕਾਰਕ ਦੇ ਅਨੁਸਾਰ ਵਿਚਾਰ, ਉਹ ਹੇਠ ਲਿਖੀਆਂ ਪੰਕਤੀਆਂ ਦੀ ਰੋਸ਼ਨੀ 'ਚ ਆਪਾਂ ਕਰਾਂਗੇ। ਸੋ ਪਹਿਲਾਂ ਆਪਾਂ ਕਰਦੇ ਹਾਂ ਕਰਤਾ ਕਾਰਕ ਇੱਕ ਵਚਨ, ਕੋਈ, ਕੋ, ਕੋਊ, ਕਿਨੇ, ਕਿਨਹਿ, ਕਿਨਹੂ, ਕਿਸ ਹੀ, ਕਛ, ਕੇ। ਬਹੁਵਚਨ 'ਚ ਹੈ ਕੇਈ, ਕੇ, ਕਿਤੀ, ਕਿਨਹੀ। ਔਰ ਕਰਮ ਕਾਰਕ ਦੇ ਵਿੱਚ ਇੱਕ ਵਚਨ ਹੀ ਹੈਗਾ ਤੇ ਕਿਸਹਿ। ਸੰਪਰਦਾਨ ਦੇ ਵਿੱਚ ਵੀ ਇੱਕ ਵਚਨ ਹੀ ਹੈ, ਕਾਹੂ, ਕਿਨਹਿ। ਔਰ ਸੰਬੰਧਿਤ ਕਾਰਕ ਦੇ ਵਿੱਚ ਇੱਕ ਵਚਨ ਹੈ, ਕਿਸੇ, ਕੇਹੀ, ਕੇਹੀ। ਸੋ ਸਾਧ ਸੰਗਤ, ਆਪਾਂ ਪਹਿਲਾਂ ਕਰੀਏ ਕਰਤਾ ਕਾਰਕ। ਈਹਾ ਊਹਾ ਤੁਮ ਰਖੈ, ਇੱਥੇ ਤੇ ਉੱਥੇ, ਲੋਕ ਤੇ ਪਰਲੋਕ ਦੇ ਵਿੱਚ ਤੂੰ ਰੱਖਿਆ ਕਰਦਾ, ਤੂੰ ਸਾਡੀ ਰੱਖਿਆ ਕਰਦਾ। ਗੁਰ ਕਿਰਪਾ ਤੇ ਕੋ ਲਖੇ, ਗੁਰ ਕਿਰਪਾ ਤੇ ਕੋ ਲਖੇ। ਕੋ ਕੀ ਹੈ ਜੀ? ਕੋ ਆ ਗਿਆ, ਆ ਪਿਆ, ਇੱਕ ਵਚਨ ਚ ਆ ਗਿਆ, ਕੋ ਲਖੇ। ਉਸ ਤੋਂ ਬਾਅਦ ਹੈ ਕੱਕਾ ਕਾਰਨ ਕਰਤਾ ਸੋਊ, ਲਿਖਿਆ ਲੇਖ ਨ ਮੇਟਤ ਕੋਊ। ਕੋਊ ਵੀ ਕੋਈ, ਕੋਊ ਕਿੱਥੇ ਆ ਗਿਆ? ਇੱਕ ਵਚਨ ਚ ਆ ਗਿਆ, ਕੋਊ। ਇਹ ਕਰਤਾ ਕਾਰਕ ਹੈ। ਮੇਟਤ ਕਿਰਿਆ, ਮੇਟਤ ਦੇ ਅੱਗੇ ਲਾ ਦਿਓ, ਮੇਟਤ ਦੇ ਤੇ ਲਾ ਦਿਓ ਕਿਸਨੇ ਜਾਂ ਕੌਣ। ਕੌਣ ਮੇਟਤ? ਕੋਊ। ਨੰਨਾ ਆ ਹੀ ਗਿਆ। ਨਹੀਂ, ਕੋਈ ਨਹੀਂ। ਨਹੀਂ, ਕੋਈ ਨਹੀਂ। ਕੋਊ ਮਤਲਬ ਕੋਈ ਨਹੀਂ, ਕੋਈ। ਕੋਊ ਦਾ ਮਤਲਬ ਹੈ ਕੋਈ। ਕੋਈ ਗਾਵੈ ਕੋ ਸੁਣੇ। ਕੋ ਕੀ? ਕੋਈ, ਕੋਈ ਗਾਵੈ, ਕੋਈ ਗਾਵੈ ਕੋ ਸੁਣੇ। ਕੋਈ ਵੀ ਇੱਕ ਹੈ ਤੇ ਕੋ ਵੀ ਇੱਕ ਜਣਾ ਹੈ, ਇੱਕ ਹੈ। ਆਹ ਕੋ ਜਿਹੜਾ ਹੈ ਇੱਕ ਵਚਨ ਚ ਆ ਗਿਆ, ਕੋ ਸੁਣੇ ਹਰ ਨਾਮਾ। ਚਿਤ ਲਾਏ, ਚਿਤ ਲਾਏ, ਚਿਤ ਲਾ ਕੇ, ਹਰੀ ਦਾ ਨਾਮ ਚਿਤ ਲਾ ਕੇ ਸੁਣੇ, ਸੁਣਦਾ। ਅੱਛਾ, ਕਹੋ ਕਬੀਰ ਸੰਸਾ ਨਹੀਂ, ਅੰਤ ਪਰਮ ਗਤ ਪਾਏ। ਕਬੀਰ ਸੰਸਾ ਨਹੀਂ, ਅੰਤ, ਅੰਤ ਦੇ ਵਿੱਚ ਉਹ ਪਰਮ ਗਤ, ਪਰਮਗਤ ਪਾਏ, ਪਰਮ ਉੱਚੀ ਪਦਵੀ, ਆਤਮਿਕ ਜੀਵਨ ਦੀ ਉੱਚੀ ਪਦਵੀ, ਸੁਪਰੀਮ ਸਟੇਟਸ ਉਹ ਪ੍ਰਾਪਤ ਕਰ ਲੈਂਦਾ। ਕੋਈ ਸੰਸਾ ਨਹੀਂ ਹੈ ਇਸ 'ਚ। ਸਿਮਰਤ ਸਾਸਤਰ ਸੋਧ ਸਭ ਡਿਠੇ। ਸਿਮਰਤ ਸਿਮਰਤੀਆਂ, ਸਾਸਤਰ ਸੋਧ, ਸੋਧ ਕੇ, ਪੜ੍ਹ ਕੇ, ਸਭ ਸਾਰੇ, ਡਿਠੇ ਦੇਖੇ। ਕਿਨੇ ਕੀਮ ਨਾ ਜਾਣੀ, ਕਿਸੇ ਨੇ ਕੀਮ ਨਹੀਂ ਜਾਣੀ ਇਹਦੀ, ਉਹਦਾ ਅੰਤ ਨਹੀਂ ਪਾਇਆ ਕਿਸੇ ਨੇ ਵੀ। ਇਹ ਸਾਰਾ ਕੁਝ ਵੇਖ ਲਏ ਪੜ੍ਹ ਕੇ, ਇਹਨਾਂ ਨੇ ਕੋਈ ਅੰਤ ਨਹੀਂ ਪਾਇਆ ਇਹਦਾ। ਕਿਨੇ ਕੀਮ ਨਾ ਜਾਣੀ। ਕਿਨੇ, ਕਿਨੇ ਆ ਗਿਆ ਇੱਕ ਵਚਨ। ਕਿਨੇ ਕੀਮ ਨਾ ਜਾਣੀ। ਜਿਉ ਉਦਿਆਨ ਕੁਸੁਮ ਪ੍ਰਫੁੱਲਤ, ਕਿਨਹਿ ਨਾ ਘਾਉ ਲਾਇਓ। ਕਿਨਹਿ ਨਾ ਘਰਾਉ ਲਾਇਓ। ਜਿਉ ਉਦਿਆਨ ਕੁਸੁਮ, ਜਿਉ ਉਦਿਆਨ ਜੰਗਲ ਦੇ ਵਿੱਚ ਜਿਹੜਾ ਕੁਸੁਮ ਫੁੱਲ ਪ੍ਰਫੁੱਲਤ ਹੁੰਦਾ, ਉਹਦਾ ਕਿਸੇ ਨੇ ਖੁਸ਼ਬੂ ਜਿਹੜੀ ਹੈ ਉਹ ਨਹੀਂ ਲਈ। ਕਿਨਹਿ, ਕਿਸੇ ਨੇ, ਕਿਨਹਿ, ਕਿਨਹਿ, ਕਿਸੇ, ਕਿਸੇ ਨੇ, ਕਿਸੇ ਨੇ ਆ ਗਿਆ, ਕਿਸੇ ਨੇ ਨਹੀਂ ਲਈ। ਚਲੋ, ਜਨ ਨਾਨਕ ਇਹ ਖੇਲ ਕਠਨ ਹੈ। ਜਨ ਨਾਨਕ ਇਹ ਖੇਲ ਕਠਨ ਹੈ। ਖੇਲ ਆ ਗਿਆ, ਇੱਕ ਵਚਨ ਹੈ, ਔਂਕੜ ਲੱਗਿਆ ਔਰ ਇਹ ਇਹਦਾ ਵਿਸ਼ੇਸ਼ਣ ਹੈ, ਇਹਨੂੰ ਵੀ ਔਂਕੜ ਲੱਗਣਾ ਲਾਜ਼ਮੀ ਸੀ। ਇਹਦੇ ਨਾਲ ਹੀ ਇਹ ਚੱਲਦਾ ਵਿਸ਼ੇਸ਼ਣ। ਖੇਲ, ਇਹ ਖੇਲ ਕਠਨ ਹੈ। ਕਿਨਹੂ ਗੁਰਮੁਖ ਜਾਣਾ। ਆਹ ਗੱਲ ਜਿਹੜੀ ਹੈ, ਕਿਨਹੂ, ਕਿਸੇ ਨੇ, ਕਿਸੇ ਨੇ, ਕਿਸੇ ਨੇ, ਕਿਸੇ ਨੇ, ਇੱਕ ਵਚਨ, ਕਿਸੇ ਨੇ ਗੁਰਮੁਖ ਜਾਣਾ, ਗੁਰੂ ਦੇ ਸਨਮੁਖ ਹੋ ਕੇ ਜਾਂ ਇਹ ਕਹ ਲਓ ਗੁਰੂ ਦੇ ਰਾਹੀਂ ਇਹਨੂੰ ਜਾਣਿਆ। ਇਹ ਖੇਲ ਕਠਨ ਜਿਹੜਾ ਹੈ, ਉਹਨੇ ਇਹਦੇ ਰਾਹੀਂ ਜਾਣਿਆ, ਗੁਰੂ ਦੇ ਰਾਹੀਂ। ਏਕ ਤੂੰ ਹੋਰ ਵੇਸ ਬਹੁਤੇਰੇ, ਤੂੰ ਇੱਕ ਆਂ, ਹੋਰ ਵੇਸ ਬੜੇ ਹੈ। ਨਾਨਕ ਜਾਣੇ ਚੋਜਨਾ ਤੇਰੇ। ਨਹੀਂ ਹੋਤ ਕਛ, ਕਛ ਇੱਕ ਵਚਨ, ਨਹੀਂ ਹੋਤ ਕਛ ਦੋਊ ਬਾਰਾ, ਉਸਨੂੰ ਕਿਹ ਪੋਹ ਨਾ ਸਕੀ। ਉਸ ਨੂੰ ਕਿਹ, ਕਿਹ ਆ ਗਿਆ ਜੀ ਇੱਥੇ, ਉਸ ਨੂੰ ਕਿਹ, ਕਿਹ ਕੀ ਹੈ? ਕਿਹ ਪੋਹ ਨਾ ਸਕੀ, ਪੋਹ ਕਿਰਿਆ, ਇਹਦੇ ਤੇ ਲਾਓ ਕਿਹ, ਕਿਸ ਨੇ ਜਾਂ ਕੌਣ, ਕੌਣ ਪੋਹ ਨਾ ਸਕੀ। ਕਿਹ, ਕਿਹ ਆ ਗਿਆ, ਕਿਹ ਕੀ ਹੈ? ਨਥਿੰਗ, ਕੁਛ ਵੀ ਨਹੀਂ, ਕੋਈ ਚੀਜ਼ ਨਹੀਂ, ਨਥਿੰਗ ਹੈ। ਕਿਹ ਪੋਹ ਨਾ ਸਕੀ, ਜਿਸ ਨੂੰ ਆਪਣੀ ਲਿਵ ਲਾਏ, ਜਿਹਨੂੰ ਆਪਣੀ ਲਿਵ ਲਾਉਂਦਾ, ਉਹਨੂੰ ਕੋਈ ਚੀਜ਼ ਪੋਹ ਨਹੀਂ ਸਕਦੀ। ਕੋਈ ਚੀਜ਼ ਮਤਲਬ ਕਿ ਇੱਕ ਵਚਨ ਹੀ ਹੋ ਗਿਆ ਨਾ, ਕੋਈ ਚੀਜ਼ਾਂ ਦਾ ਨਹੀਂ, ਕੋਈ ਚੀਜ਼ ਯਾਨੀ ਕਿ ਨਥਿੰਗ, ਕੋਈ ਚੀਜ਼ ਨਹੀਂ ਪਹੁੰਚ ਉਹਦੀ ਕਰ ਸਕਦੀ। ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ। ਕਿਸ ਹੀ ਧੜਾ ਕੀਆ, ਸਿਕਦਾਰ ਚੌਧਰੀ ਦੇ ਨਾਲ ਧੜਾ ਕੀਤਾ, ਨਾਲ ਆਪਣੇ ਸੁਆਈ, ਆਪਣੇ ਮਤਲਬ ਵਾਸਤੇ। ਹਮਰਾ ਧੜਾ ਹਰ ਰਹਿਆ ਸਮਾਈ।
ਕਿਤੀ ਇਤ ਦਰਿਆਏ ਵੰਝਣ ਵਹਿੰਦਿਆਂ। ਆਹ ਦਰਿਆਏ ਜੋ ਸੰਸਾਰ ਦਾ ਜੋ ਦਰਿਆ ਹੈ, ਸੰਸਾਰੀ ਜੀਵਨ ਦਾ, ਇਹਦੇ ਵਿੱਚ ਕਿਤੀ, ਕਿਤੀ ਬਹੁਤ ਹੋ ਗਏ, ਕਿਤੀ ਬਹੁਵਚਨ, ਕਿਤੇ ਵੰਝਣ, ਵੰਝਣ ਚਲੇ ਜਾਂਦੇ ਨੇ, ਵੰਝਣ, ਵੰਝਣਾ ਜਾਣਾ, ਬਹੁਵਚਨ, ਵੰਝਣ ਵਹਿੰਦਿਆਂ, ਵਹਿੰਦਿਆਂ। ਕੇਈ ਲਾਹਾ ਲੈ ਚੱਲੇ, ਇਕ ਚੱਲੇ ਮੂਲ ਗਵਾਏ। ਕੇਈ, ਕੇਈ ਬਹੁਵਚਨ ਹੈ, ਕੇਈ ਲਾਹਾ, ਯਾਨੀ ਕਿ ਬਹੁਤ ਜ਼ਿਆਦਿਆਂ ਦੀ ਗੱਲ ਹੋ ਰਹੀ ਹੈ, ਬਹੁਵਚਨ ਹੈ। ਕੇਈ, ਕੇਈ, ਕੇਈ ਲਾਹਾ ਲੈ ਚੱਲੇ, ਇਕ ਚੱਲੇ ਮੂਲ ਗਵਾਏ। ਕੋਈ ਲੈ ਗਏ ਤੇ ਕੁਛ ਜਿਹੜੇ ਆ ਮੂਲ ਗਵਾ ਕੇ ਚਲੇ ਜਾਂਦੇ ਆ। ਕੋਈ ਲਾਹਾ ਲੈ ਜਾਂਦੇ ਆ, ਕੋਈ ਮੂਲ ਗਵਾ ਕੇ ਜਾਂਦੇ ਹਨ, ਚਲੇ ਜਾਂਦੇ ਹਨ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮੀ ਆਪੋ ਆਪਣੀ ਕੇ, ਕੇ ਨੇੜੇ, ਕੇ ਕੀ ਹੈ? ਬਹੁਵਚਨ। ਕਈ ਜਿਹੜੇ ਨੇੜੇ, ਕਈ ਦੂਰ। ਇਹ ਬਹੁਵਚਨ ਹੈ, ਕੇ ਨੇੜੇ ਕੇ ਦੂਰ। ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਕਿਨਹੀ, ਕਿਨਹੀ, ਇੱਥੇ ਬਹੁਵਚਨ ਹੈ ਨਾ, ਕਿਨਹੀ, ਕਿਨਹੀ, ਕਈਆਂ ਨੇ ਵਣਜਿਆ ਕਾਂਸੀ ਤਾਂਬਾ, ਇਹਦਾ ਵਪਾਰ ਕੀਤਾ। ਕਿਨਹੀ, ਕਈਆਂ ਨੇ, ਲੌਂਗ ਸੁਪਾਰੀ, ਕਈਆਂ ਨੇ ਲੌਂਗ ਸੁਪਾਰੀ ਦਾ ਮਤਲਬ ਇਹ ਵੀ ਕਿਨਹੀ ਕਿੱਥੇ ਆਇਆ, ਬਹੁਵਚਨ ਹੈ। ਕਿਨਹੀ ਵਣਜਿਆ, ਵਣਜਿਆ ਪਾਸਟ ਟੈਂਸ ਚ ਆ ਜਾਂਦਾ, ਵਣਜਿਆ। ਅੱਗੇ ਹੈ, ਕੋਟ ਮਧੇ ਕਿਸੇ ਬੁਝਾਈ। ਕੋਟ ਮਧੇ, ਕਰੋੜਾਂ ਵਿੱਚੋਂ ਵਿੱਚ, ਕਿਸੇ ਨੂੰ, ਬੁਝਾਈ, ਇਹ ਕਿਸੇ ਨੂੰ ਉਹ ਬੁਝਾਉਂਦਾ ਹੈ, ਸਮਝ ਦਿੰਦਾ ਹੈ, ਸਮਝ ਦਿੰਦਾ ਹੈ, ਬੁਝਾਈ ਸਮਝ ਜਾਂ ਬੁਝਾਉਂਦਾ ਹੈ। ਅੱਗੇ ਹੈ ਸੰਪਰਦਾਨ ਦੇ ਵਿੱਚ ਆ ਜਾਂਦਾ ਹੈ, ਸੰਪਰਦਾਨ ਚ ਆ ਜਾਂਦਾ ਕਾਹੂ ਕਿਨੇ, ਕਾਹੂ ਕਿਨੇ, ਕਾਹੂ, ਕਾਹੂ ਪੰਥ ਦਿਖਾਰੇ ਆਪੇ, ਗੁਰ ਬਿਨ ਸੋਝੀ ਕਿਨੇ ਨਾ ਹੋਈ। ਕਾਹੂ ਸੰਪਰਦਾਨ ਇੱਕ ਵਚਨ, ਕਾਹੂ ਪੰਥ ਦਿਖਾਰੇ ਆਪੇ, ਗੁਰ ਬਿਨ ਸੋਝੀ ਕਿਨੇ ਨਾ ਹੋਈ। ਗੁਰ ਬਿਨ, ਬਿਨ ਕੀ ਹੈ? ਸੰਬੰਧਕ, ਇਹ ਤਾਂ ਔਂਕੜ ਨਹੀਂ ਲੱਗਿਆ। ਸੋਝੀ, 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 ਕਿਨੇ ਨਾ ਪਾਈ, ਕਿਨੇ ਭਾਵ ਕਿਸੇ ਨੇ, ਕਿਸੇ ਨੇ, ਇੱਕ ਵਚਨ, ਕਿਸੇ ਨਾ, ਕਿਸੇ ਨਾ ਹੋਈ, ਕਿਸੇ ਨੂੰ ਨਹੀਂ ਹੁੰਦੀ, ਕਿਸੇ ਨਾ ਹੋਈ। ਹੋਈ ਕੀ ਹੈ? ਕਿਰਿਆ। ਇਹਨੂੰ ਲਾਓ, ਲੱਭਣਾ ਕੀ ਹੈ? ਸੰਪਰਦਾਨ। ਸੰਪਰਦਾਨ ਕਿਸ ਨੂੰ? ਇਹ ਲੱਗੂ ਕਿਸ ਨੂੰ, ਕਿਸ ਨੂੰ, ਕਿਨੇ, ਕਿਨੇ ਇਹਦਾ ਜਵਾਬ ਆ ਗਿਆ, ਕਿਨੇ ਨਾ ਹੋਈ, ਇਹ ਸੰਪਰਦਾਨ ਚ ਆ ਗਿਆ।
ਅੱਗੇ ਹੈ ਸੰਬੰਧ ਕਾਰਕ। ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਨਾਨਕ ਸੱਚੇ ਨਾਮ ਬਿਨ, ਬਿਨ ਕੀ ਹੈ? ਸੰਬੰਧਕ, ਔਰ ਨਾਮ ਦੇ ਨਾਲ ਔਂਕੜ ਨਹੀਂ ਲੱਗਿਆ, ਇਸ ਕਰਕੇ ਨਹੀਂ ਲੱਗਿਆ। ਕਿਸੇ ਨਾ ਲੱਥੋ ਦੁੱਖ, ਕਿਸੇ, ਕਿਸੇ ਨਾ ਲੱਥੋ, ਕਿਸੇ ਦਾ, ਦਾ ਮਤਲਬ ਕਿਸੇ ਦਾ ਨਾ ਲੱਥੋ ਦੁੱਖ, ਨਹੀਂ ਲੱਥਿਆ ਦੁੱਖ, ਲੱਥੋ ਨਹੀਂ ਲੱਥਿਆ ਦੁੱਖ। ਹਿਆਉ ਨਾ ਕੇਹੀ, ਹਿਆਉ ਨਾ ਕੇਹੀ ਢਾਹੇ, ਮਾਣਕ ਸਭ ਅਮੋਲਵੇ। ਹਿਆਉ ਨਾ ਕੇਹੀ ਢਾਹੇ, ਮਾਣਕ ਸਭ ਅਮੋਲਵੇ। ਹਿਆਉ ਹਿਰਦਾ ਹੁੰਦਾ, ਇਹ ਕੇਹੀ ਕਿਸੇ ਦਾ, ਕੇਹੀ ਕਿਸੇ ਦਾ, ਢਾਹ ਵੀ ਕਿਸੇ ਦਾ ਜਿਹੜਾ ਹੈ ਹਿਰਦਾ ਨਾ ਢਾਹੋ, ਮਾਣਕ ਸਭ ਅਮੋਲਵੇ। ਮਾਣਕ ਜਿਹੜੇ ਆ, ਇਹ ਹਿਰਦਾ ਹੈ, ਇਹ ਸਾਰੇ ਹੀ ਅਮੋਲਕੇ ਨੇ, ਅਮੋਲਵੇਂ ਨੇ, ਸਾਰੇ ਅਮੋਲਵੇਂ ਨੇ। ਸੋ ਸਾਧ ਸੰਗਤ, ਇਹ ਸੀ ਆਪਣਾ ਅੱਜ ਦਾ ਅਨਿਸ਼ਚਿਤ ਪੜਨਾਂਵ, ਇਨਡੈਫੀਨਿਟ ਪ੍ਰੋਨਾਊਨ ਜਿਹੜਾ ਹੈ, ਉਹਦਾ ਵਿਚਾਰ ਸੀਗੀ, ਇਹ ਆਪਾਂ ਕੀਤੀ ਹੈ। ਉਮੀਦ ਹੈ ਕਿ ਸਾਰਿਆਂ ਨੂੰ ਇਹਦੀ ਸਮਝ ਆਏਗੀ, ਆਈ ਹੋਣੀ ਹੈ, ਆਵੇਗੀ, ਔਰ ਇਸ ਨੂੰ ਵਾਰ-ਵਾਰ ਪੜ੍ਹੋ, ਸਮਝੋ, ਸੁਣੋ ਤੇ ਹੋਰ ਵੱਧ ਤੋਂ ਵੱਧ ਸਮਝ ਆਉਂਦੀ ਜਾਏਗੀ। ਸੋ ਅੱਜ ਦੀ ਜਿਹੜੀ ਵਿਚਾਰ ਹੈ, ਉਹ ਇੰਨੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।